ਖਾਲਸਾ। ਮਨੁੱਖ ਨੂੰ ਸਭ ਤੋਂ ਕੀਮਤੀ ਦੌਲਤ ਪਰਿਪੂਰਨ ਪਰਮਾਤਮਾ ਨੇ ਦਿੱਤੀ ਹੈ ਮਨ। ਮਨ ਕਰਕੇ ਸਾਨੂੰ ਮਨੁੱਖ ਆਖਿਆ ਜਾਂਦਾ ਹੈ। ਇਹ ਮਨ ਬਾਕੀ ਜੰਤੂਆਂ ਕੋਲ ਨਹੀਂ, ਉਹਨਾਂ ਨੂੰ ਪਸ਼ੂ ਆਖਿਆ ਜਾਂਦਾ ਹੈ। ਮਨੁੱਖ, ਪਸ਼ੂ। ਮਨ ਸਿਰਫ ਸਾਡੇ ਕੋਲ ਹੈ, ਪਸ਼ੂਆਂ ਕੋਲ ਨਹੀਂ ਹੈ। ਕਹਿੰਦੇ ਨੇ ਪਸ਼ੂਆਂ ਕੋਲ ਸਿਰਫ ਤਨ ਹੈ, ਮਨ ਨਹੀਂ। ਸਾਡੇ ਕੋਲ ਤਨ ਵੀ ਹੈ, ਮਨ ਵੀ ਹੈ। ਕਹਿੰਦੇ ਨੇ ਦੇਵਤਿਆਂ ਕੋਲ ਸਿਰਫ ਮਨ ਹੈ, ਤਨ ਨਹੀਂ। ਦੇਵਤੇ ਆਪਣੀ ਉਲਝਣ ਦੇ ਚ ਨੇ, ਪਸ਼ੂ ਆਪਣੀ ਉਲਝਣ ਦੇ ਚ ਨੇ। ਮਨੁੱਖ ਦੇ ਕੋਲ ਇਹ ਦੋਵੇਂ ਨੇ, ਤਨ ਮਨ। ਕਹਿੰਦੇ ਨੇ ਤਨ ਦਾ ਸਹੀ ਪ੍ਰਯੋਗ ਹੋ ਸਕੇ, ਕਾਦਰ ਕਰੀਮ ਨੇ ਸਾਨੂੰ ਮਨ ਦਿੱਤਾ ਹੈ। ਤੇ ਜੇ ਮਨ ਹੀ ਗਲਤ ਪਾਸੇ ਚੱਲ ਪਏ ਤਾਂ ਤਨ ਆਪਣੇ ਆਪ ਗਲਤ ਪਾਸੇ ਚੱਲ ਪੈਂਦਾ। ਮਨ ਹੀ ਤੇ ਮੁਖੀ ਹੈ। ਮਨ ਵਿਚਾਰਾਂ ਦੀ ਮੂਰਤੀ, ਫੁਰਨਿਆਂ ਦੀ ਮੂਰਤੀ, ਇਹ ਪਰਿਪੂਰਨ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ। ਮਨ ਜਿਸ ਪਾਸੇ ਚਲੇਗਾ, ਜੀਵਨ ਉਸੇ ਪਾਸੇ ਚਲੇਗਾ। ਅਸੀਂ ਕਈ ਦਫਾ ਗੁਰਦੁਆਰੇ ਆ ਕੇ ਬੈਠ ਜਾਂਦੇ ਹਾਂ, ਇੱਥੇ ਮਨ ਨਹੀਂ ਬੈਠਦਾ, ਰਾਜ਼ੀ ਨਹੀਂ ਆਉਂਦਾ। ਔਰ ਇਸ ਵਾਸਤੇ ਮੈਂ ਅਰਜ਼ ਕਰਾਂ, ਹਾਜ਼ਰੀ ਭਰਨੀ ਹੋਰ ਗੱਲ ਹੈ, ਗੁਰੂ ਦੀ ਹਜ਼ੂਰੀ ਵਿੱਚ ਆਣਾ ਹੋਰ ਗੱਲ ਹੈ। ਹਾਜ਼ਰੀ ਤਨ ਭਰਦਾ ਹੈ, ਹਜ਼ੂਰੀ ਵਿੱਚ ਮਨ ਜਾਂਦਾ ਹੈ। ਹਾਜ਼ਰੀ ਸਾਰਾ ਜਗਤ ਭਰ ਲੈਂਦਾ ਹੈ, ਹਜ਼ੂਰੀ 'ਚ ਕੋਈ ਕੋਈ ਜਾਂਦਾ। ਤੇ ਜਿੰਨੇ ਚਿਰ ਤੱਕ ਮਨ ਹਜ਼ੂਰੀ 'ਚ ਨਹੀਂ ਗਿਆ, ਖਿਮਾ ਕਰਨੀ, ਉਨੇ ਚਿਰ ਤੱਕ ਮਨ ਦਾ ਸਹੀ ਇਸਤੇਮਾਲ ਵੀ ਨਹੀਂ ਹੋਇਆ, ਗੱਲ ਬਣੀ ਨਹੀਂ। ਤਾਂ ਮਨੁੱਖ ਨੇ ਜ਼ਿੰਦਗੀ ਦੇ ਹਰ ਪਹਿਲੂ ਦੇ ਵਿੱਚ ਮਿਹਨਤ ਬੜੀ ਕੀਤੀ ਤੇ ਬੰਦੇ ਨੇ ਬਹੁਤ ਕੁਝ ਸੰਵਾਰਿਆ ਹੈ ਤੇ ਸ਼ਿੰਗਾਰਿਆ ਹੈ। ਜ਼ਮੀਨ ਨੂੰ ਹੱਥ ਲਾ ਕੇ ਮਨੁੱਖ ਨੇ ਜ਼ਮੀਨ ਨੂੰ ਲਹਿਲਹਾਂਦੇ ਚਮਨ ਦੇ ਵਿੱਚ ਬਦਲਿਆ, ਬਗੀਚਿਆਂ 'ਚ ਬਦਲ ਲਿਆ, ਖੇਤੀਆਂ 'ਚ ਬਦਲਿਆ। ਪੱਥਰਾਂ ਦੇ ਟੁਕੜਿਆਂ ਨੂੰ ਸੰਵਾਰ ਕੇ, ਸ਼ਿੰਗਾਰ ਕੇ ਸੁੰਦਰ ਮੂਰਤੀਆਂ ਦੀ ਸ਼ਕਲ ਮਨੁੱਖ ਦੇ ਹੱਥਾਂ ਨੇ ਦਿੱਤੀ, ਮਨੁੱਖ ਦੇ ਮਨ ਨੇ ਦਿੱਤੀ। ਲੋਹੇ ਨੂੰ ਸੰਵਾਰ ਕੇ, ਸ਼ਿੰਗਾਰ ਕੇ ਕਾਰਾਮਦ ਮਸ਼ੀਨਰੀ ਦੇ ਵਿੱਚ ਬਦਲਣਾ, ਇਹ ਮਨੁੱਖ ਦੀ ਸਿਆਣਪ ਤੇ ਮਿਹਨਤ ਹੈ। ਇਸੇ ਤਰੀਕੇ ਨਾਲ ਹੋਰ ਅੱਗੇ ਜਾਈਏ, ਮਿੱਟੀ ਨੂੰ ਸਵਾਰ ਕੇ ਇੱਟਾਂ ਬਣਾਈਆਂ ਤੇ ਇੱਟਾਂ ਨੂੰ ਸਵਾਰ ਕੇ ਮਨੁੱਖ ਨੇ ਹੀ ਮਹਿਲ ਖੜੇ ਕੀਤੇ ਨੇ। ਬੜੀ ਮਿਹਨਤ ਕੀਤੀ ਹੈ ਬੰਦੇ ਨੇ ਜੀਵਨ ਦੇ ਹਰ ਪਹਿਲੂ ਦੇ ਵਿੱਚ।
ਕਪਾਸ ਨੂੰ ਸਵਾਰ ਕੇ ਸੋਹਣੇ ਕੱਪੜਿਆਂ ਦੀ ਸ਼ਕਲ ਦੇਣਾ ਬੰਦੇ ਦਾ ਕੰਮ ਹੈ, ਮਨੁੱਖ ਦਾ ਕੰਮ ਹੈ। ਜਿਸ ਪਾਸੇ ਤੁਸੀਂ ਦੇਖੋਗੇ, ਸੰਸਾਰ ਦੇ ਵਿੱਚ ਬਹੁਤ ਕੁਝ ਸੰਵਾਰਿਆ ਹੈ, ਸ਼ਿੰਗਾਰਿਆ ਹੈ ਬੰਦੇ ਨੇ, ਬਹੁਤ ਕੁਝ। ਲੇਕਿਨ ਸਤਿਗੁਰ ਦੀ ਬਾਣੀ ਕਹਿੰਦੀ ਹੈ, ਬੰਦੇ ਕੋਲ ਇੱਕ ਬਹੁਤ ਵੱਡੀ ਭੁੱਲ ਹੋ ਗਈ। ਉਹ ਭੁੱਲ ਕੀ ਹੋਈ ਕਿ ਲੱਕੜ ਨੂੰ ਸਵਾਰ ਕੇ ਸ਼ਿੰਗਾਰਨ ਦੀ ਜਾਂਚ ਤੇ ਬੰਦੇ ਨੂੰ ਆ ਗਈ, ਕਾਰਾਮਦ ਫਰਨੀਚਰ ਦੇ ਵਿੱਚ ਬਦਲ ਕੇ ਰੱਖ ਦਿੱਤਾ। ਬੰਦੇ ਨੇ ਬਹੁਤ ਕੁਝ ਸਵਾਰਿਆ। ਸੋਨੇ ਨੂੰ ਸਵਾਰ ਕੇ ਗਹਿਣੇ ਬਣਾਉਣ ਦੀ ਜਾਂਚ ਵੀ ਬੰਦੇ ਨੂੰ ਆ ਗਈ। ਲੋਹੇ ਨੂੰ ਸਵਾਰ ਕੇ ਖੂਬਸੂਰਤ ਤੇ ਕਾਰਾਮਦ ਮਸ਼ੀਨਰੀ ਦੀ ਸ਼ਕਲ ਦੇ ਦੇਣਾ ਹੈ ਬੰਦੇ ਦਾ ਕੰਮ। ਪਰ ਸਭ ਕੁਝ ਦੇ ਸਵਾਰਨ ਦੇ ਵਿੱਚ ਬੰਦਾ ਐਸਾ ਲੀਨ ਹੋਇਆ ਕਿ ਆਪਣੇ ਆਪ ਨੂੰ ਸਵਾਰਨਾ ਹੀ ਭੁੱਲ ਗਿਆ। ਸਭ ਕੁਝ ਸਵਰ ਗਿਆ, ਮਨੁੱਖ ਨਹੀਂ ਸਵਰਿਆ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ।